ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਣਾ ਉੱਤੇ ਨੰਬਰ ਚੱਲੀ ਜਾਂਦਾ, ਕਿਸੇ ਵੀਰ ਭਾਈ ਨੇ ਐਡ ਲਗਾਉਣੀ ਹੋਵੇ ਤੇ ਫੋਟੋਆਂ ਭੇਜ ਸਕਦੇ ਆ ਜਾਂ ਵੀਡੀਓ ਬਣਾ ਕੇ ਭੇਜ ਦਿਓ। ਆਪਾਂ ਲੈ ਕੇ ਤਿੰਨ ਚੀਜ਼ਾਂ ਅੱਡੋ ਅੱਡ ਏਰੀਆ ਚੋਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਦੋ ਟਰਾਲੇ ਆ, ਇੱਕ ਟਰੈਕਟਰ ਆ ਤੇ ਅੱਡੋ ਅੱਡ ਏਰੀਆ ਚੋਂ ਲੈ ਕੇ ਆਏ ਆ। ਏਰੀਆ ਵੀ ਦੱਸਾਂਗੇ ਤੁਹਾਨੂੰ ਤੇ ਰੇਟ ਵੀ ਦੱਸਾਂਗੇ, ਮਾਡਲ ਵੀ ਦੱਸਾਂਗੇ। ਆ 21 ਫੁੱਟਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਹੁਸ਼ਿਆਰਪੁਰ। ਤੇ ਇਹ 10 ਇੰਚੀ ਚਾਸੀ ਚ ਆ, ਰੇਲ ਦੇ ਹਿੱਸੇ ਚ ਆ ਤੇ 22 24 ਦੇ ਬੈਰਿੰਗਾਂ ਚ ਆ, 3 ਫੁੱਟ ਬੈੱਡ ਚ ਆ, 2 ਫੁੱਟ ਵਾੜ ਚ ਆ। 10 ਨੜੀ ਇਹਦੀ ਹੱਬ ਆ ਸਟੀਲੀ ਤੇ 56 ਇੰਚ ਮੱਛੀ ਹੁੱਕ ਆ। ਪੂਰੀ ਹੁੱਕ ਕਿਹੜੀ 4 ਇੰਚ ਕਿਤੇ ਗੁੱਲਾ ਪਾਉਣੇ, ਫੁੱਲ ਮੋਟੀ ਭਾਰੀ ਆ। ਤੇ ਇਹਦੀਆਂ ਲਾਈਟਾਂ ਆ ਤਿੰਨ ਤਿੰਨ ਪਿੱਛੇ ਲੱਗੀਆਂ, ਸਾਈਡਾਂ ਦੇ ਲੱਗੀਆਂ, ਡਾਲੇ ਨੂੰ ਪੱਤੀਆਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਆ ਤੇ ਟਾਟਾ ਸੇਲ ਦੇ ਮਾਲ 'ਚ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਏਰੀਆ ਹੁਸ਼ਿਆਰਪੁਰ ਦੇ ਵਿੱਚ ਖੜਾ ਹੈ ਜੀ ਤੇ ਪੂਰਾ ਭਾਰਾ ਟਰਾਲਾ ਬਣਿਆ ਵਾ ਤੇ ਗੰਨੇ ਤੇ ਚੱਲੀ ਜਾਂਦਾ। ਕਿਸੇ ਵੀਰ ਨੇ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ ਤੇ ਸਾਰੀ ਜਾਣਕਾਰੀ ਤੁਹਾਨੂੰ ਫੋਨ ਲਾ ਸਕਦੇ ਆ। ਰੇਟ ਹੈਗਾ 3,72,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਸਾਰੀ ਜਾਣਕਾਰੀ ਫੋਨ ਲਾ ਕੇ ਤੇ ਮਿਲੇ। ਸਤਿ ਸ੍ਰੀ। ਅੱਗੇ ਹੈਗਾ 744, ਏਰੀਆ ਗੁਰਦਾਸਪੁਰ, 2000 ਮਾਡਲ ਆ ਤੇ 90 ਪੈਸੇ ਟਾਇਰ ਪਏ ਇਹਦੇ ਤੇ ਪੰਜਾਬ ਨੰਬਰ ਆ। ਐਫਈ ਟਰੈਕਟਰ ਆ ਇਹ 744, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਪੰਜਾਬ ਨੰਬਰ, ਟਾਪ ਲਿੰਕ ਡਬਲ ਨਾਲ ਤੇ ਮੀਟਰ ਦੀ ਫੋਟੋ ਆ ਗਈ ਆ। ਪੂਰਾ ਗੇਜਾਂ ਛੇਜਾਂ ਸਭ ਕੁਝ ਚੱਲਦਾ ਤੇ ਰੰਗ ਪੇਂਟ ਵਧੀਆ ਟਰੈਕਟਰ ਪਿਆ, ਬਹੁਤ ਸੋਹਣਾ ਟਰੈਕਟਰ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵੇਖ ਲਓ, ਟੈਪਟਾਂ ਤੋਂ ਵੀ ਸੁੱਕਾ ਪਿਆ ਟਰੈਕਟਰ, ਰੈਡੀਏਟਰ ਵੀ ਨਵੇਂ ਵਰਗਾ ਪਿਆ, ਬਹੁਤ ਘੱਟ ਰੇਟ ਚੱਲਿਆ ਵਾ ਤੇ ਚਾਰੇ ਟਾਇਰ 90 ਪੈਸੇ ਵਾਂਗੂ ਆ ਤੇ ਮਰਗਾੜ ਸ਼ਗਾੜ ਵੀ ਵਧੀਆ ਪਏ ਆ ਪੂਰੇ ਤੇ ਰੰਗ ਵੀ ਪੂਰਾ ਸੋਹਣਾ ਪਿਆ। ਤੇ ਇਹਦਾ ਰੇਟ ਹੈਗਾ ਟਰੈਕਟਰ ਦਾ ਫੋਨ ਤੇ ਕਰ ਸਕਦੇ ਆ। ਰੇਟ ਸੱਚ ਸੌਰੀ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। 2000 ਮਾਡਲ ਆ, ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ। ਸਾਰੀ ਜਾਣਕਾਰੀ ਫੋਨ ਲਾ ਕੇ। ਆ ਵੀਰ ਜੀ 12 ਫੁੱਟਾ ਟਰਾਲਾ ਪੂਰਾ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇਹ ਰੇਤੇ ਵਾਲਾ ਟਰਾਲਾ ਇਹ ਤੇ ਝੋਟੇ ਦੇ ਸਿਰ ਜਿਹੜਾ ਪੰਪ ਲੱਗਿਆ ਵਾ, ਜੈਕ ਵਾਲਾ ਟਰਾਲਾ ਤੇ ਪੂਰਾ ਟਰਾਲਾ 10 ਇੰਚੀ ਗਾਡਰਾਂ 'ਚ ਬਣਿਆ ਵਾ। ਇਹ ਰੇਲ ਦੇ ਹਿੱਸੇ 'ਚ ਆ ਤੇ 10 ਨੜੀ ਇਹਦੀ ਹੱਬ ਆ ਤੇ ਕੱਕੇ ਰੇਤੇ ਵਾਲਾ ਟਰਾਲਾ, ਜਹਾਜੀ ਫਰਸ਼ ਲੱਗੀ ਆ ਬਿਜਲੀ, ਕਿੰਨਾ ਮਰਜ਼ੀ ਵਜਨ ਪਾ ਸਕਦੇ ਆ, ਟਰਾਲਾ ਹਿਲਦਾ ਨਹੀਂ, ਫੁੱਲ ਗਰੰਟੀ ਦਿੰਦੇ ਆ ਅਗਲੇ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 12 6.5 ਦਾ ਟਰਾਲਾ ਇਹ ਤੇ ਭਾਰਾ ਬਣਿਆ ਵਾ। 4 ਇੰਚੀ ਥੱਲੇ ਵਾਲੇ ਬੱਤੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਫਿਰੋਜ਼ਪੁਰ, 2.5 ਫੁੱਟ ਬੈੱਡ ਆ, ਦੋ ਪਾਸੋਂ ਡਾਲਾ ਖੁੱਲਦਾ ਇਹਦਾ ਤੇ ਰੇਟ ਇਹਦਾ ਫੋਨ ਤੇ ਕਰ ਸਕਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਸਾਰਿਆਂ ਨੂੰ 2022 ਮਾਡਲ ਆ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰੇ ਮਿਲਾਂਗੇ ਨਵੀਂ ਵੀਡੀਓ ਨਾਲ। ਚੈਨਲ ਫੋਲੋ ਕਰੋ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰ।